ਦੋਸਤੋ, ਇੱਕ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆ ਰਹੀ ਆ ਕਿ ਇੱਕ ਨਜਾਇਜ਼ ਸਬੰਧਾਂ ਨੇ ਉਜਾੜਿਆ ਇੱਕ ਹੋਰ ਨਵਾਂ ਘਰ। ਇਹਦੇ ਬਾਰੇ ਤੁਹਾਨੂੰ ਅੱਗੇ ਜਾਣਕਾਰੀ ਦਿੰਨੇ ਆ। ਇੱਕ ਨੌਜਵਾਨ ਹੁੰਦਾ ਹੈ ਜਿਸ ਦਾ ਨਾਮ ਅਮਰਦੀਪ ਦੱਸਿਆ ਜਾ ਰਿਹਾ ਹੈ ਤੇ ਉਸ ਦੀ ਜਿਹੜੀ ਪਤਨੀ ਆ ਉਹਦਾ ਨਾਮ ਜੋਤੀ ਦੱਸਿਆ ਜਾ ਰਿਹਾ ਹੈ। ਜਦੋਂ ਇੱਕ ਨੌਜਵਾਨ ਨੂੰ ਪਤਾ ਲੱਗਦਾ ਹੈ ਕਿ ਉਸ ਦੀ ਜਿਹੜੀ ਪਤਨੀ ਆ ਉਹਦੇ ਕਿਸੇ ਹੋਰ ਮੁੰਡੇ ਦੇ ਨਾਲ ਨਾਜਾਇਜ਼ ਸੰਬੰਧ ਆ, ਤਾਂ ਬਾਅਦ ਵਿੱਚ ਜਿਹੜਾ ਪਤੀ ਹੁੰਦਾ ਉਸਨੇ ਆਪਣੇ ਆਪ ਨੂੰ ਫਾਹਾ ਲਾ ਕੇ ਜਿਹੜੀ ਆਪਣੀ ਜੀਵਨ ਦੀ ਲੀਲਾ ਸਮਾਪਤ ਕੀਤੀ ਆ। ਤਾਂ ਇਸ ਤੋਂ ਬਾਅਦ ਜਿਹੜੇ ਮੁੰਡੇ ਦੇ ਜਿਹੜੇ ਉਸ ਪਤੀ, ਜਿਹੜਾ ਉਹ ਮੁੰਡਾ ਏ ਅਮਰਦੀਪ, ਉਹਦੇ ਪੀੜਤ ਪਰਿਵਾਰ ਦੇ ਇਹ ਬਿਆਨ ਆਏ ਆ ਤੇ ਉਹਨਾਂ ਨੇ ਆਪਣੀ ਜਿਹੜੀ ਨੂੰਹ ਆ ਉਹਦੇ ਉੱਪਰ ਬਹੁਤ ਵੱਡੇ ਜਿਹੜੇ ਇਲਜ਼ਾਮ ਲਗਾਏ ਆ। ਪੀੜਤ ਪਰਿਵਾਰ ਨੇ ਇਹ ਕਿਹਾ ਕਿ ਜਿਹੜੀ ਸਾਡੀ ਨੂੰਹ ਆ, ਪਹਿਲਾਂ ਤਾਂ ਉਹਦੇ ਵਿਆਹ ਹੋਏ ਨੂੰ ਅੱਠ ਨੌ ਸਾਲ ਹੋ ਗਏ ਸੀ, ਉਦੋਂ ਵੀ ਜਿਹੜੀ ਸਾਡੀ ਜਿਹੜੀ ਨੂੰਹ ਆ ਇਹਨੇ Love ਮੈਰਿਜ ਕਰਵਾਈ ਸੀ ਸਾਡੇ ਮੁੰਡੇ ਨਾਲ। ਬਾਅਦ ਵਿੱਚ ਇਹਦੇ ਕੋਲੇ ਇੱਕ ਮੁੰਡਾ ਹੋਇਆ ਸੀ ਜਿਸ ਦੀ ਉਮਰ ਲਗਭਗ ਪੰਜ ਪੰਜ ਤੋਂ ਛੇ ਸਾਲ ਦੀ ਦੱਸੀ ਜਾ ਰਹੀ ਆ। ਤਾਂ ਬਾਅਦ ਵਿੱਚ ਕੁਝ ਕੁ ਟਾਈਮ ਹੋ ਗਿਆ, ਸਾਲ ਡੇਢ ਸਾਲ ਹੋ ਗਿਆ ਸੀ ਕਿ ਜਿਹੜੀ ਸਾਡੀ ਨੂੰਹ ਆ ਇਹਦੇ ਕਿਸੇ ਹੋਰ ਵਿਅਕਤੀ ਦੇ ਨਾਲ ਜਿਹੜੇ ਨਜਾਇਜ਼ ਸੰਬੰਧ ਸੀ। ਜਦੋਂ ਇਹਦੇ ਬਾਰੇ ਉਸ ਕੁੜੀ ਦੇ ਪਤੀ ਨੂੰ ਪਤਾ ਲੱਗਿਆ ਕਿ ਜਿਹੜੀ ਮੇਰੀ ਘਰਵਾਲੀ ਆ ਉਹਦੇ ਕਿਸੇ ਹੋਰ ਵਿਅਕਤੀ ਦੇ ਨਾਲ ਸੰਬੰਧ ਆ, ਤਾਂ ਪਤੀ ਨੇ ਆਪਣੀ ਪਤਨੀ ਨੂੰ ਬਹੁਤ ਸਮਝਾਇਆ, ਬਹੁਤ ਰੋਕਿਆ ਕਿ ਇਹ ਜਿਹੜਾ ਤੂੰ ਕੰਮ ਕਰ ਰਹੀ ਆ ਇਹ ਨਾ ਤੇਰੇ ਲਈ ਸਹੀ ਆ ਤੇ ਨਾ ਹੀ ਮੇਰੇ ਲਈ ਸਹੀ ਆ ਤੇ ਨਾ ਹੀ ਆਪਣੇ ਪਰਿਵਾਰ ਲਈ ਸਹੀ ਆ। ਪਰ ਜਿਹੜੀ ਉਹ ਔਰਤ ਹੁੰਦੀ ਆ, ਉਸ ਵਿਅਕਤੀ ਦੀ ਜਿਹੜੀ ਪਤਨੀ ਹੁੰਦੀ ਆ, ਉਹ ਆਪਣੇ ਪਤੀ ਦੀ ਇੱਕ ਵੀ ਗੱਲ ਨਹੀਂ ਸੁਣਦੀ। ਕਹਿੰਦੇ ਹੁੰਦੇ ਆ ਨਾ, ਮੱਝ ਮੂਹਰੇ ਬੀਨ ਵਜਾਈ ਦਾ ਕੋਈ ਫਾਇਦਾ ਨਹੀਂ ਹੁੰਦਾ। ਇਹੀ ਗੱਲ ਉਸ ਔਰਤ ਦੇ ਉੱਪਰ ਢੁਕਦੀ ਆ ਕਿ ਉਹਦੇ ਪਤੀ ਨੇ ਉਹਨੂੰ ਇੰਨਾ ਸਮਝਾਇਆ ਵੀ ਤੂੰ ਜੋ ਕੁਛ ਵੀ ਕਰ ਰਹੀ ਹੈ ਇਹ ਸਹੀ ਨਹੀਂ ਆ, ਪਰ ਜਿਹੜੀ ਪਤਨੀ ਹੁੰਦੀ ਆ ਵੀ ਉਹ ਆਪਣੇ ਪਤੀ ਦੀ ਕੋਈ ਵੀ ਗੱਲ ਨਹੀਂ ਸੁਣਦੀ। ਤਾਂ ਉਸ ਤੋਂ ਬਾਅਦ ਜਿਹੜੇ ਮੁੰਡੇ ਦੇ ਪੀੜਤ ਪਰਿਵਾਰ ਹੁੰਦੇ ਆ ਉਹਨਾਂ ਨੇ ਇਹ ਵੀ ਇਲਜ਼ਾਮ ਲਗਾਇਆ ਕਿ ਕੁਝ ਦਿਨ ਪਹਿਲਾਂ ਜਿਹੜੀ ਵੀ ਸਾਡੀ ਨੂੰਹ ਸੀਗੀ ਉਹ ਸਾਡੇ ਮੁੰਡੇ ਦੇ ਨਾਲ ਲੜ ਕੇ ਆਪਣੇ ਪੇਕੇ ਘਰ ਚਲ ਗਈ। ਪੇਕੇ ਘਰ ਜਾ ਕੇ ਸਾਡੇ ਮੁੰਡੇ ਨੂੰ ਆਪਣੇ ਪ੍ਰੇਮੀ ਨਾਲ ਰਲ ਕੇ ਡਰਾਉਂਦੀ ਧਮਕਾਉਂਦੀ ਹੁੰਦੀ ਸੀ ਅਤੇ ਉਹਨੂੰ ਜਿਹੜਾ ਤੰਗ ਪਰੇਸ਼ਾਨ ਕਰਦੀ ਸੀ। ਫਿਰ ਜਿਹੜਾ ਕੁੜੀ ਦਾ ਪਤੀ ਆ ਉਹ ਆਪਣੀ ਪਤਨੀ ਤੋਂ ਤੰਗ ਪਰੇਸ਼ਾਨ ਹੋ ਕੇ ਆਪਣੇ ਆਪ ਨੂੰ ਜਿਹੜਾ ਮਾਰ ਮੁਕਾਉਂਦਾ ਏ, ਆਪਣੇ ਆਪ ਨੂੰ ਪੱਖੇ ਦੇ ਨਾਲ ਫਾਹਾ ਲੈ ਕੇ ਆਪਣੀ ਜੀਵਨ ਦੀ ਲੀਲਾ ਸਮਾਪਤ ਕਰ ਲੈਂਦਾ ਹੈ। ਹੁਣ ਦੂਜੇ ਪਾਸੇ ਜਿਹੜਾ ਪੀੜਤ ਪਰਿਵਾਰ ਆ, ਉਹ ਨੌਜਵਾਨ ਦਾ ਜਿਹੜਾ ਪੀੜਤ ਪਰਿਵਾਰ ਆ, ਹੁਣ ਇਹ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ ਕਿ ਜਿਹੜੀ ਸਾਡੀ ਨੂੰਹ ਆ ਤੇ ਉਹਦਾ ਪ੍ਰੇਮੀ ਆ, ਇਹਨਾਂ ਨੇ ਸਾਡੇ ਮੁੰਡੇ ਨੂੰ ਬਹੁਤ ਤੰਗ ਪਰੇਸ਼ਾਨ ਕੀਤਾ ਸੀ, ਜਿਹਦੇ ਕਰਕੇ ਉਸਨੇ ਇੰਨਾ ਵੱਡਾ ਕਦਮ ਚੁੱਕਿਆ ਹੈ ਤੇ ਜਿਹਦੇ ਕਰਕੇ ਹੁਣ ਅਸੀਂ ਸਾਰੇ ਇਹ ਸਾਰੇ ਮਾਮਲੇ ਦੇ ਉੱਪਰ ਅਸੀਂ ਕਾਰਵਾਈ ਕਰਵਾਉਣਾ ਚਾਹੁੰਦੇ ਆ। ਤੇ ਹੁਣ ਉਹਨਾਂ ਪੀੜਤ ਪਰਿਵਾਰਾਂ ਨੇ ਇਹ ਕਿਹਾ ਕਿ ਅਸੀਂ ਪ੍ਰਸ਼ਾਸਨ ਮੂਹਰੇ ਇਹੀ ਅਪੀਲ ਕਰਦੇ ਹਾਂ ਕਿ ਸਾਨੂੰ ਜਲਦ ਤੋਂ ਜਲਦ ਇਨਸਾਫ ਮਿਲਣਾ ਚਾਹੀਦਾ ਹੈ ਤੇ ਜਿਹੜੇ ਵੀ ਦੋਸ਼ੀ ਆ ਉਹਨਾਂ ਦੇ ਉੱਪਰ ਕੜੀ ਤੋਂ ਕੜੀ ਸਜ਼ਾ ਹੋਣੀ ਚਾਹੀਦੀ ਆ। ਤਾਂ ਬਾਅਦ ਵਿੱਚ ਇਹ ਸਾਰੀ ਘਟਨਾ ਬਾਰੇ ਜਿਹੜੀ ਪੁਲਿਸ ਨੇ ਆ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਏ, ਉਹਨਾਂ ਦੇ ਉੱਪਰ ਬਣਦੀ ਕਾਰਵਾਈ ਜਿਹੜੀ ਕਰਨੀ ਸ਼ੁਰੂ ਕਰ ਦਿੱਤੀ ਗਈ ਆ। ਪਰ ਇਹਦੇ ਉੱਪਰ ਅਗਲੀ ਜਿਹੜੀ ਬਣਦੀ ਕਾਰਵਾਈ ਆ ਉਹ ਸ਼ੁਰੂ ਕਰ ਦੇਣਗੇ, ਜਦੋਂ ਉਹਨਾਂ ਨੇ ਪੂਰੀ ਪੁੱਛ ਪੜਤਾਲ ਕੀਤੀ ਵੀ ਕੀ ਗੱਲਬਾਤ ਹੋਈ ਸੀ ਤੇ ਕੀ ਕੌਣ ਸਹੀ ਸੀ, ਕੌਣ ਗਲਤ ਸੀ, ਕਿਹਦੇ ਉੱਪਰ ਕਾਰਵਾਈ ਕਰਨੀ ਚਾਹੀਦੀ ਹੈ, ਕਿਹਦੇ ਉੱਪਰ ਨਹੀਂ ਕਰਨੀ ਚਾਹੀਦੀ। ਇਹ ਹੁਣ ਜੋ ਸਾਰੀ ਜਾਣਕਾਰੀ ਦੋਨਾਂ ਧਿਰਾਂ ਦੇ ਬਿਆਨ ਸੁਣ ਕੇ ਜਿਹੜੀ ਪੁਲਿਸ ਕਾਰਵਾਈ ਕਰੇਗੀ ਅਤੇ ਉਹਨਾਂ ਨੂੰ ਸਜ਼ਾ ਸਜ਼ਾਵਾਂ ਜਿਹੜੀਆਂ ਹੋਣੀਆਂ ਉਹ ਦੇਵੇਗੀ। ਪਰ ਇਹਦੇ ਉੱਪਰ ਜਿਹੜੇ ਸਵਾਲ ਉੱਠਦੇ ਆ ਕਿ ਬਿਲਕੁਲ ਅੱਜ ਕੱਲ੍ਹ ਜਿਹੜਾ ਇੰਨੀਆਂ ਘਟਨਾਵਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨੇ, ਵਾਪਰ ਰਹੀਆਂ ਨੇ, ਕਿ ਇਹ ਸਾਰੀ ਜਿਹੜੀ ਗੱਲ ਆ ਆਪਣੀ ਮਾਨਸਿਕਤਾ ਤੇ ਆਪਣੀ ਸੋਚ ਤੇ ਆਪਣੀ ਜ਼ਮੀਰ ਦੇ ਉੱਪਰ ਢੁਕਦੀ ਆ। ਜੇਕਰ ਵਿਅਕਤੀ ਦੀ ਜਿਹੜੀ ਸੋਚ, ਵਿਚਾਰ ਅਤੇ ਜਿਹੜਾ ਉਹਦੇ ਜ਼ਮੀਰ ਹੁੰਦੀ ਆ ਵੀ ਕਈ ਵਾਰੀ ਕੋਈ ਵੀ ਆਪਾਂ ਕੰਮ ਗਲਤ ਕਰਦੇ ਆ ਤਾਂ ਆਪਣੇ ਅੰਦਰ ਇੱਕ ਵਾਰੀ ਤਾਂ ਆਪਣੀ ਜ਼ਮੀਰ ਜਿਹੜੀ ਹੁੰਦੀ ਆ ਉਹ ਆਪਣੇ ਸਮਝਾਉਂਦੀ ਆ ਵੀ ਆਪਾਂ ਜੋ ਵੀ ਕੰਮ ਕਰ ਰਹੇ ਆ ਸਹੀ ਕਰ ਰਹੇ ਆ ਜਾਂ ਗਲਤ ਕਰ ਰਹੇ ਆ। ਪਰ ਇਹਦੇ ਉੱਪਰ ਸਵਾਲ ਉੱਠਦਾ ਕਿ ਉਹ ਜਿਹੜੀ ਔਰਤ ਆ ਉਹਦੀ ਜ਼ਮੀਰ ਨੇ ਇੱਕ ਵਾਰੀ ਵੀ ਨਹੀਂ ਕਿਹਾ ਵੀ ਮੈਂ ਪਹਿਲਾਂ ਤਾਂ Love ਮੈਰਿਜ ਕਰਵਾ ਲਈ, Love ਮੈਰਿਜ ਜਦੋਂ ਕਰਵਾ ਹੀ ਲਈ ਆ ਫਿਰ ਉਹਨੇ ਹੋਰ ਵਿਅਕਤੀ ਦੇ ਨਾਲ ਕਿਉਂ ਨਜਾਇਜ਼ ਸੰਬੰਧ ਬਣਾਉਣੇ ਜ਼ਰੂਰੀ ਸਮਝੇ? ਇਹ ਉਹਦੇ ਉੱਪਰ ਸਵਾਲ ਉੱਠਦੇ ਆ। ਜਿਹੜਾ ਆਪਣਾ ਮਨ ਹੁੰਦਾ ਨਾ, ਇਹ ਤਾਂ ਭੜਕਦਾ ਹੀ ਰਹਿੰਦਾ ਏ। ਮਨ ਨੂੰ ਜਿਹੜਾ ਕੰਟਰੋਲ ਕਰਨਾ, ਮਨ ਦੇ ਉੱਪਰ ਜਿਹੜਾ ਬੁਰਾ ਪ੍ਰਭਾਵ ਨਾ ਪੈਣ ਤੇ ਉਹਦਾ ਵੀ ਕੰਟਰੋਲ ਆਪਣੇ ਹੱਥ ਵਿੱਚ ਹੁੰਦਾ ਏ। ਮਨ ਤਾਂ ਭੜਕਦਾ ਹੀ ਰਹਿੰਦਾ ਏ। ਜੇਕਰ ਬੰਦਾ ਚਾਹਵੇ ਉਹ ਆਪਣੇ ਮਨ ਦੇ ਉੱਪਰ ਕੰਟਰੋਲ ਕਰ ਸਕਦਾ ਏ। ਜੇਕਰ ਕੋਈ ਗਲਤ ਕੰਮ ਕਰਨਾ ਚਾਹੁੰਦਾ ਏ ਤਾਂ ਉਹ ਸੋਚ ਵਿਚਾਰ ਕੇ, ਆਪਣੀ ਸੋਚ ਸੋਚ ਵਿਚਾਰ ਕਰਕੇ ਇਹ ਗਲਤ ਕੰਮ ਨੂੰ ਹੋਣ ਤੋਂ ਰੋਕਦਾ ਏ। ਪਰ ਅੱਜ ਕੱਲ੍ਹ ਦਾ ਜਿਹੜਾ ਕਲਯੁੱਗ ਦਾ ਸਮਾਂ ਆ ਗਿਆ ਨਾ, ਇਹਦੇ ਉੱਪਰ ਵੀ ਸਵਾਲ ਉੱਠਦੇ ਆ ਕਿ ਅੱਜ ਕੱਲ੍ਹ ਬਿਲਕੁਲ ਇਹ ਗੱਲ ਸੱਚ ਆ ਕਿ ਕਲਯੁੱਗ ਦਾ ਇੰਨਾ ਜਿਹੜਾ ਸਮਾਂ ਆ ਗਿਆ ਹੈ ਕਿ ਕੋਈ ਵੀ ਪਤਾ ਹੀ ਨਹੀਂ ਲੱਗਦਾ ਕਿ ਜਿਹੜੀ ਆਪਣੀ ਜਿਹੜੇ ਨੌਜਵਾਨ ਪੀੜ੍ਹੀ ਆ ਜਾਂ ਜਿਹੜੇ ਹੋਰ ਵੀ ਵਿਅਕਤੀ ਆ, ਉਹਨਾਂ ਨੇ ਸਮਾਜਿਕ ਜਿਹੜੀ ਪੀੜ੍ਹੀ ਆ ਗਈ, ਜਿਹੜੇ ਸਮਾਜਿਕ ਲੋਕ ਆ, ਉਹਨਾਂ ਨੇ ਜਾਣਾ ਕਿੱਧਰ ਨੂੰ ਹੁੰਦਾ ਜਾਂ ਕਿੱਧਰ ਨੂੰ ਰਹੇ ਆ। ਤਾਂ ਪਹਿਲਾਂ ਦੋ, ਦੋ ਕੁ ਦਿਨ ਪਹਿਲਾਂ ਹੀ ਹੋ ਗਿਆ ਵੀ ਏਦਾਂ ਵੀ ਖਬਰ ਆਈ ਸੀ ਕਿ ਇੱਕ ਦਾਦੀ ਦਾ ਪੋਤੇ ਤੇ ਦਿਲ ਆ ਗਿਆ ਤੇ ਪੋਤੇ ਦਾ ਦਾਦੀ ਤੇ ਦਿਲ ਆ ਗਿਆ। ਇਹ ਕਲਯੁੱਗ ਨਹੀਂ ਤਾਂ ਹੋਰ ਕੀ ਆ? ਇਹ ਸਾਰਾ ਕੁਛ ਇੱਕ ਤਾਂ ਕਹਿ ਦਿੰਦੇ ਆਪਾਂ ਕਲਯੁੱਗ ਆ, ਤੇ ਇੱਕ ਇਹ ਵੀ ਗੱਲ ਆ ਕਿ ਜੇਕਰ ਆਪਾਂ ਸੋਚੀਏ ਸਮਝੀਏ, ਜੇਕਰ ਆਪਾਂ ਦ੍ਰਿਸ਼ਟੀਕੋਣ ਬਾਰੇ ਸੋਚੀਏ ਸਮਝੀਏ, ਤਾਂ ਐਦਾਂ ਦੇ ਜਿਹੜੇ ਆਪਾਂ ਕਦਮ ਚੁੱਕਦੇ ਆ ਉਹ ਚੁੱਕਣ ਚੁੱਕਣ ਤੋਂ ਪਹਿਲਾਂ ਜੇ ਆਪਾਂ ਸੋਚ ਵਿਚਾਰ ਕਰੀਏ ਵੀ ਆਪਣੇ ਕੰਮ ਸਹੀ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ, ਤਾਂ ਫਿਰ ਜੋ ਵੀ ਆਪਾਂ ਗਲਤ ਕੰਮ ਕਰਾਂਗੇ ਤਾਂ ਉਹ ਤੋਂ ਪਿੱਛੇ ਹਟ ਜਾਵਾਂਗੇ ਵੀ ਇਹ ਸਾਡੇ ਲਈ ਸਹੀ ਨਹੀਂ ਆ। ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੀ ਇਸ ਔਰਤ ਨੇ ਪਹਿਲਾਂ ਤਾਂ Love ਮੈਰਿਜ ਕਰਵਾਈ, ਫਿਰ ਆਪਣੇ ਇੱਕ ਹੋਰ ਵਿਅਕਤੀ ਨਾਲ ਨਜਾਇਜ਼ ਸੰਬੰਧ ਬਣਾ ਕੇ ਤੇ ਆਪਣੇ ਹੀ ਪਤੀ ਦੀ ਜਿਹੜੀ ਜੀਵਨ ਲੀਲਾ ਸਮਾਪਤ ਕਰਤੀ ਆ, ਵੀ ਉਸ ਔਰਤ ਨੇ ਜੋ ਵੀ ਇਹ ਘਟਨਾ ਨੂੰ ਅੰਜਾਮ ਦਵਾਇਆ ਇਹ ਸਹੀ ਆ ਜਾਂ ਗਲਤ ਆ? ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।